ਦੋਸਤੋ, ਸਿੱਖ ਇਤਿਹਾਸ ਕੁਰਬਾਨੀ ਨਾਲ ਭਰਿਆ ਪਿਆ ਹੈ, ਪਰ ਅੱਜ ਅਸੀਂ ਗੱਲ ਕਰਾਂਗੇ ਭਾਈ ਤਾਰੂ Singh ਜੀ ਦੇ ਬਾਰੇ, ਜਿਨ੍ਹਾਂ ਨੇ ਆਪਣੀ ਸਿੱਖੀ ਵਾਸਤੇ ਖੋਪਰੀ ਲਹਾ ਦਿੱਤੀ ਸੀ ਪਰ ਕੇਸ ਨਹੀਂ ਸਨ ਕਟਾਏ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਭਾਈ ਤਾਰੂ Singh ਪਿੰਡ ਪੋਹਲਾ ਵਿੱਚ ਆਪਣੀ ਮਾਂ ਨਾਲ ਰਿਹਾ ਕਰਦੇ ਸਨ। ਆਪਣਾ ਧਰਮ ਹੀ ਭਾਈ ਸਾਹਿਬ ਲਈ ਸਭ ਕੁਝ ਸੀ ਅਤੇ ਉਹ ਇਸ ਲਈ ਕੁਝ ਵੀ ਕਰਨ ਲਈ ਤਿਆਰ ਸੀ। ਇੱਕ ਦਿਨ ਰਹੀਮ ਬਖਸ਼ ਨਾਂ ਦਾ ਇੱਕ ਮਛੇਰਾ ਰਾਤ ਲਈ ਆਰਾਮ ਕਰਨ ਲਈ ਥਾਂ ਲੱਭਦਾ ਹੋਇਆ ਤਾਰੂ Singh ਦੇ ਘਰ ਆਇਆ। ਤਾਰੂ Singh ਨੇ ਨਾ ਸਿਰਫ ਉਸ ਦੀ ਮਦਦ ਕੀਤੀ, ਸਗੋਂ ਉਸ ਨੂੰ ਭੋਜਨ ਵੀ ਕਰਵਾਇਆ। ਰਹੀਮ ਬਖਸ਼ ਨੇ ਭਾਈ ਤਾਰੂ Singh ਨੂੰ ਦੱਸਿਆ ਕਿ ਪੱਟੀ ਦੇ ਕੁਝ ਮੁਗਲਾਂ ਨੇ ਉਸ ਦੀ ਧੀ ਨੂੰ ਅਗਵਾ ਕਰ ਲਿਆ ਹੈ, ਜਿਸ ਕਾਰਨ ਉਹ ਉਹਨਾਂ ਤੋਂ ਬਚ ਕੇ ਘੁੰਮ ਰਹੇ ਹਨ। ਉਸ ਨੇ ਕਈ ਥਾਵਾਂ 'ਤੇ ਸ਼ਿਕਾਇਤਾਂ ਕੀਤੀਆਂ, ਪਰ ਕਿਸੇ ਨੇ ਵੀ ਉਸ ਦੀ ਦੁਹਾਈ ਨਹੀਂ ਸੁਣੀ। ਤਾਰੂ Singh ਨੇ ਮੁਸਕਰਾ ਕੇ ਕਿਹਾ, "ਚਿੰਤਾ ਨਾ ਕਰੋ, ਵਾਹਿਗੁਰੂ ਭਲੀ ਕਰੇਗਾ। ਜਲਦੀ ਹੀ ਤੁਹਾਨੂੰ ਆਪਣੀ ਧੀ ਮਿਲ ਜਾਵੇਗੀ।" ਅਗਲੇ ਦਿਨ ਰਹੀਮ ਬਖਸ਼ ਉੱਥੋਂ ਚਲਾ ਗਿਆ, ਪਰ ਤਾਰੂ Singh ਨਿਰਸਵਾਰਥ ਉਸ ਦੀ ਮਦਦ ਕਰਨਾ ਚਾਹੁੰਦੇ ਸਨ। ਭਾਈ ਸਾਹਿਬ ਨੇ ਇਹ ਗੱਲ ਸਿੱਖਾਂ ਦੇ ਇੱਕ ਜਥੇ ਨੂੰ ਦੱਸੀ, ਜਿਸ ਤੋਂ ਬਾਅਦ ਉਹ ਬਹਾਦਰ ਸਿੱਖ ਪੱਟੀ ਦੇ ਮੁਗਲਾਂ ਦੇ ਘਰ ਦਾਖਲ ਹੋਏ ਉਹਨਾਂ 'ਤੇ ਹਮਲਾ ਕਰਕੇ ਰਹੀਮ ਬਖਸ਼ ਦੀ ਧੀ ਨੂੰ ਛੁਡਵਾ ਲਿਆਏ। ਜਦੋਂ ਭਾਈ ਤਾਰੂ Singh ਨੂੰ ਇਹ ਖ਼ਬਰ ਮਿਲੀ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਕਿਸੇ ਮੁਖਬਰ ਨੇ ਉਸ ਇਲਾਕੇ ਦੇ ਮੁਗਲੀਆ ਸਰਦਾਰ ਜ਼ਕਰੀਆ ਖਾਨ ਨੂੰ ਰਹੀਮ ਬਖਸ਼ ਦੀ ਧੀ ਦੀ ਰਿਹਾਈ ਪਿੱਛੇ ਤਾਰੂ Singh ਦਾ ਹੱਥ ਹੋਣ ਦੀ ਖ਼ਬਰ ਦਿੱਤੀ। ਜ਼ਕਰੀਆ ਖਾਨ ਗੁੱਸੇ ਨਾਲ ਭਰ ਉੱਠਿਆ। ਉਸ ਨੇ ਤੁਰੰਤ ਆਪਣੇ ਸਿਪਾਹੀਆਂ ਨੂੰ ਤਾਰੂ Singh ਨੂੰ ਗ੍ਰਿਫਤਾਰ ਕਰ ਲਿਆਉਣ ਲਈ ਕਿਹਾ, ਜਿਸ ਤੋਂ ਬਾਅਦ ਮੁਗਲ ਫੌਜ ਦੇ ਸਿਪਾਹੀ ਜਲਦੀ ਤੋਂ ਜਲਦੀ ਤਾਰੂ Singh ਦੇ ਘਰ ਪਹੁੰਚ ਗਏ। ਹੈਰਾਨੀ ਦੀ ਗੱਲ ਇਹ ਹੈ ਕਿ ਆਪਣੀ ਗ੍ਰਿਫਤਾਰੀ ਦੀ ਖ਼ਬਰ ਸੁਣ ਕੇ ਤਾਰੂ Singh ਨਾਰਾਜ਼ ਨਹੀਂ ਹੋਏ, ਸਗੋਂ ਉਹਨਾਂ ਨੇ ਖਾਣੇ ਦੇ ਸਮੇਂ ਨੂੰ ਸਮਝਦਿਆਂ ਸਿਪਾਹੀਆਂ ਨੂੰ ਕੁਝ ਪਹਿਲਾਂ ਖਾਣ ਦੀ ਬੇਨਤੀ ਕੀਤੀ। ਕਿਹਾ, "ਆਓ ਪਹਿਲਾਂ ਭੋਜਨ ਕਰ ਲਓ, ਫਿਰ ਚੱਲਦੇ ਹਾਂ।" ਜਿਸ ਤੋਂ ਬਾਅਦ ਮੁਗਲ ਸਿਪਾਹੀਆਂ ਨੇ ਭਾਈ ਤਾਰੂ Singh ਨਾਲ ਭੋਜਨ ਛਕਿਆ। ਇਸ ਮਗਰੋਂ ਭਾਈ ਸਾਹਿਬ ਨੂੰ ਗ੍ਰਿਫਤਾਰ ਕਰਕੇ ਜ਼ਕਰੀਆ ਖਾਨ ਦੇ ਦਰਬਾਰ ਵਿੱਚ ਲੈ ਗਏ। ਜ਼ਕਰੀਆ ਖਾਨ ਇੱਕ ਸਿੱਖ ਕੈਦੀ ਨੂੰ ਆਪਣੇ ਦਰਬਾਰ ਵਿੱਚ ਦੇਖ ਕੇ ਬਹੁਤ ਖੁਸ਼ ਹੋਇਆ। ਉਸ ਨੇ ਕਈ ਵਾਰ ਸਿੱਖ ਬਹਾਦਰਾਂ ਦੀਆਂ ਕਹਾਣੀਆਂ ਸੁਣੀਆਂ ਸਨ। ਉਹ ਭਲੀ-ਭਾਂਤ ਜਾਣਦਾ ਸੀ ਕਿ ਸਿੱਖ ਕਦੇ ਵੀ ਕਿਸੇ ਤੋਂ ਡਰਦੇ ਨਹੀਂ, ਪਰ ਇੱਥੇ ਉਸ ਨੇ ਆਪਣੇ ਮਨ ਦੀ ਸਮਝਦਾਰੀ ਨਾਲ ਵਰਤੋਂ ਕਰਨੀ ਹੀ ਠੀਕ ਸਮਝੀ। ਉਸ ਨੇ ਸੋਚਿਆ ਕਿ ਜੇਕਰ ਕਿਸੇ ਤਰ੍ਹਾਂ ਉਹ ਤਾਰੂ Singh ਨੂੰ ਇਸਲਾਮ ਕਬੂਲ ਕਰਨ ਲਈ ਮਨਾ ਲਵੇ ਤਾਂ ਸ਼ਾਇਦ ਉਸ ਵਾਂਗ ਸਿੱਖ ਧਰਮ ਨੂੰ ਮੰਨਣ ਵਾਲੇ ਹੋਰ ਲੋਕ ਵੀ ਇਸਲਾਮ ਵੱਲ ਝੁਕਾਅ ਵਧਾ ਲੈਣਗੇ। ਇਸ ਤੋਂ ਬਾਅਦ ਉਹਨਾਂ ਦੀ ਤਾਕਤ ਵਿੱਚ ਵਾਧਾ ਹੋਵੇਗਾ। ਜ਼ਕਰੀਆ ਖਾਨ ਨੇ ਕਰੜੀ ਆਵਾਜ਼ ਵਿੱਚ ਭਾਈ ਤਾਰੂ Singh ਨੂੰ ਕਿਹਾ।
ਤਾਰੂ Singh, ਤੂੰ ਜੋ ਕੀਤਾ ਬਿਲਕੁਲ ਮਾਫ਼ ਕਰਨ ਦੇ ਯੋਗ ਨਹੀਂ, ਪਰ ਮੈਂ ਤੁਹਾਨੂੰ ਇੱਕ ਸ਼ਰਤ 'ਤੇ ਰਿਹਾ ਕਰ ਸਕਦਾ ਹਾਂ। ਤੂੰ ਇਸਲਾਮ ਕਬੂਲ ਕਰ, ਸਾਡਾ ਦੋਸਤ ਬਣ, ਮੈਂ ਤੇਰੀਆਂ ਸਾਰੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕਰ ਦੇਵਾਂਗਾ।
ਜਿਵੇਂ ਹੀ ਉਸ ਨੂੰ ਜ਼ਕਰੀਆ ਖਾਨ ਦਾ ਪ੍ਰਸਤਾਵ ਮਿਲਿਆ, ਤਾਰੂ Singh ਨੇ ਪਹਿਲਾਂ ਮੁਸਕਰਾਇਆ ਅਤੇ ਫਿਰ ਕਿਹਾ ਕਿ ਭਾਵੇਂ ਮੇਰੀ ਜਾਨ ਵੀ ਚਲੀ ਜਾਵੇ, ਪਰ ਮੈਂ ਕਦੇ ਵੀ ਆਪਣੇ ਗੁਰੂਆਂ ਨਾਲ ਵਿਸ਼ਵਾਸਘਾਤ ਨਹੀਂ ਕਰਾਂਗਾ। ਭਾਈ ਤਾਰੂ Singh ਜ਼ਕਰੀਆ ਖਾਨ ਦੀ ਰਣਨੀਤੀ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਸਨ। ਇਸ ਲਈ ਉਸ ਨੇ ਬਿਨਾਂ ਕਿਸੇ ਡਰ ਦੇ ਜ਼ਕਰੀਆ ਖਾਨ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ। ਗੁੱਸੇ ਵਿੱਚ ਜ਼ਕਰੀਆ ਖਾਨ ਨੇ ਤਾਰੂ Singh ਨੂੰ ਕੈਦ ਕਰ ਲਿਆ। ਹਰ ਰੋਜ਼ ਬਹੁਤ ਸਾਰੇ ਲੋਕ ਆਉਂਦੇ ਅਤੇ ਤਾਰੂ Singh ਨੂੰ ਕਈ ਤਰ੍ਹਾਂ ਦੇ ਲਾਲਚ ਦੇ ਕੇ ਇਸਲਾਮ ਕਬੂਲ ਕਰਨ ਲਈ ਕਹਿੰਦੇ ਸਨ, ਪਰ ਭਾਈ ਸਾਹਿਬ ਨੇ ਸਾਰਿਆਂ ਲਈ ਵਧੀਆ ਜਵਾਬ ਤਿਆਰ ਰੱਖਿਆ ਸੀ। ਅੰਤ ਜ਼ਕਰੀਆ ਖਾਨ ਨੇ ਤਾਰੂ Singh ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ। ਜ਼ਕਰੀਆ ਖਾਨ ਨੇ ਭਾਈ ਸਾਹਿਬ ਨੂੰ ਦੋ ਵੱਡੇ ਪਹੀਏ ਵਿਚਕਾਰ ਬੰਨ੍ਹ ਕੇ ਤਸੀਹੇ ਦਿੱਤੇ, ਪਰ ਤਾਰੂ Singh ਨੇ ਕੁਝ ਨਾ ਕਿਹਾ। ਆਖਿਰ ਜ਼ਕਰੀਆ ਖਾਨ ਨੇ ਤਾਰੂ Singh ਦੇ ਵਾਲ ਕੱਟਣ ਦਾ ਫੈਸਲਾ ਕੀਤਾ ਤਾਂ ਜੋ ਉਸ ਦਾ ਸਿੱਖ ਧਰਮ ਨਾਲ ਕੱਟੜ ਵਿਸ਼ਵਾਸ ਤੋੜਿਆ ਜਾ ਸਕੇ, ਪਰ ਕੋਈ ਨਾਈ ਨਹੀਂ ਸੀ ਜਿਸ ਵਿੱਚ ਤਾਰੂ Singh ਦੇ ਵਾਲ ਕੱਟਣ ਦੀ ਹਿੰਮਤ ਹੋਵੇ।
ਜਦੋਂ ਇਹ ਖਬਰ ਜ਼ਕਰੀਆ ਖਾਨ ਤੱਕ ਪਹੁੰਚੀ ਤਾਂ ਉਸਨੇ ਗੁੱਸੇ ਵਿੱਚ ਆ ਕੇ ਤਾਰੂ Singh ਦੀ ਖੋਪੜੀ ਨੂੰ ਆਪਣੇ ਸਿਰ ਤੋਂ ਵੱਖ ਕਰਨ ਦਾ ਫੈਸਲਾ ਕੀਤਾ, ਤਾਂ ਜੋ ਨਾ ਉਸਦੇ ਵਾਲ ਬਚਣ ਅਤੇ ਨਾ ਹੀ ਉਹ ਕਦੇ ਮੁੜ ਉੱਗ ਸਕਣ। ਅਜਿਹਾ ਕਰਨ ਤੋਂ ਪਹਿਲਾਂ ਉਸਨੇ ਤਾਰੂ Singh ਨੂੰ ਫਿਰ ਚੇਤਾਵਨੀ ਦਿੱਤੀ, ਪਰ ਤਾਰੂ Singh ਨੇ ਜਵਾਬ ਦਿੱਤਾ, "ਮੈਂ ਆਪਣੇ ਵਾਲਾਂ ਸਮੇਤ ਆਪਣੇ ਧਰਮ ਪ੍ਰਤੀ ਆਪਣੀ ਸੱਚੀ ਵਫ਼ਾਦਾਰੀ ਕਾਇਮ ਰੱਖਾਂਗਾ।" ਪਰ ਜ਼ਕਰੀਆ ਖਾਨ ਨੇ ਤਾਰੂ Singh ਦੀਆਂ ਗੱਲਾਂ ਨੂੰ ਸਮਝੇ ਬਿਨਾਂ ਆਪਣੀ ਜਿੱਦ ਜਾਰੀ ਰੱਖੀ ਅਤੇ ਆਖਰਕਾਰ ਹੁਕਮਾਂ ਅਨੁਸਾਰ ਇੱਕ ਜੱਲਾਦ ਨੇ ਤਾਰੂ Singh ਦੀ ਖੋਪੜੀ ਉਤਾਰ ਦਿੱਤੀ ਅਤੇ ਉਹਨਾਂ ਨੂੰ ਮਹਿਲ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ। ਕਿਹਾ ਜਾਂਦਾ ਹੈ ਕਿ ਜਦੋਂ ਤਾਰੂ Singh ਤੇ ਇਹ ਅੱਤਿਆਚਾਰ ਹੋ ਰਿਹਾ ਸੀ, ਉਦੋਂ ਵੀ ਉਹ ਚੁੱਪ ਸਨ। ਉਹਨਾਂ ਨੇ ਆਪਣੇ ਮੂੰਹ ਵਿੱਚੋਂ ਇੱਕ ਵਾਰ ਵੀ ਸੀ ਨਹੀਂ ਸੀ ਕਹੀ। ਜ਼ਕਰੀਆ ਖਾਨ ਦੇ ਹੁਕਮਾਂ ਤੇ ਭਾਈ ਸਾਹਿਬ ਨੂੰ ਜ਼ਖਮੀ ਹਾਲਤ ਵਿੱਚ ਇੱਕ ਸੁੰਨਸਾਨ ਥਾਂ ਤੇ ਭੇਜ ਦਿੱਤਾ ਗਿਆ। ਸਿਰ ਵਿੱਚ ਜ਼ਖਮ ਹੋਣ ਦੇ ਕਾਰਨ ਭਾਈ ਸਾਹਿਬ ਕਈ ਦਿਨ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੇ। ਇਸ ਸਮੇਂ ਦੌਰਾਨ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਕਈ ਵੈਦ ਹਕੀਮਾਂ ਨੂੰ ਬੁਲਾਇਆ ਗਿਆ, ਪਰ ਬੰਨ੍ਹ ਨਹੀਂ ਖੁੱਲ੍ਹਿਆ। ਇੱਕ ਦਿਨ ਕਿਸੇ ਸਿਆਣੇ ਨੇ ਉਹਨਾਂ ਨੂੰ ਦੱਸਿਆ ਕਿ ਇਹ ਬੰਨ੍ਹ ਭਾਈ ਤਾਰੂ Singh ਜੀ ਦੀ ਜੁੱਤੀ ਨਾਲ ਹੀ ਖੁੱਲ੍ਹੇਗਾ, ਜਿਸ ਤੋਂ ਬਾਅਦ ਭਾਈ ਤਾਰੂ Singh ਜੀ ਦੀ ਜੁੱਤੀ ਲਿਆਂਦੀ ਗਈ, ਜਿਸ ਨੂੰ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰਿਆ ਗਿਆ, ਜਿਸ ਤੋਂ ਬਾਅਦ ਉਸ ਦਾ ਬੰਨ੍ਹ ਖੁੱਲ੍ਹ ਗਿਆ। ਕਈ ਥਾਵਾਂ ਤੇ ਜ਼ਿਕਰ ਮਿਲਦਾ ਹੈ ਕਿ ਇਸ ਦੇ ਕੁਝ ਕੁ ਸਮੇਂ ਬਾਅਦ ਉਸ ਦੀ ਮੌਤ ਹੋ ਗਈ ਸੀ। ਇਤਿਹਾਸਕਾਰ ਦੱਸਦੇ ਹਨ ਕਿ ਜ਼ਕਰੀਆ ਖਾਨ ਦੀ ਮੌਤ 1 ਜੁਲਾਈ 1745 ਈਸਵੀ ਨੂੰ ਲਾਹੌਰ ਵਿੱਚ ਹੋਈ ਸੀ। ਭਾਈ ਤਾਰੂ Singh ਦੀ ਮਹਾਨ ਸ਼ਹਾਦਤ ਨੂੰ ਗੁਰੂ ਦੇ ਸਿੱਖ ਰੋਜ਼ਾਨਾ ਯਾਦ ਕਰਕੇ ਸਜਦਾ ਕਰਦੇ ਹਨ। ਜਦੋਂ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦੇ ਹਨ ਤਾਂ ਕਹਿੰਦੇ ਹਨ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਉਹਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ।